ਗਰੀਬੀ ਦੇ ਵਿੱਚ ਨਾ ਬਈ ਬਹੁਤ ਹੀ ਔਖੇ ਮਾੜੇ ਟਾਈਮ ਦੇਖਣੇ ਪੈਂਦੇ ਨੇ। ਤੇ ਦੇਖੋ, ਔਰਤਾਂ ਵੀ ਆਪਣੇ ਪਰਿਵਾਰ ਦੇ ਲਈ ਦੇਖੋ ਧੁੱਪੇ ਮੱਚ ਕੇ ਨਾ ਬਹੁਤ ਸਖਤ ਕੰਮ ਕਰ ਰਹੀਆਂ ਨੇ ਇਹ ਔਰਤਾਂ। ਕਿਹਦਾ ਜੀਅ ਕਰਦਾ ਇੰਨੀ ਧੁੱਪ ਦੇ ਵਿੱਚ ਮੱਚਣ ਨੂੰ? ਸਭ ਮਜਬੂਰੀਆਂ ਹੁੰਦੀਆਂ ਨੇ। ਕਿਸੇ ਦੀ ਬੱਚਿਆਂ ਦੀ ਫੀਸ ਭਰਨੀ ਹੁੰਦੀ ਹੈ, ਕਿਸੇ ਦਾ ਘਰ ਦਾ ਖਰਚਾ ਨਹੀਂ ਚੱਲਦਾ ਹੁੰਦਾ ਤੇ ਕਿਸੇ ਦੀ ਕੀ ਮਜਬੂਰੀ ਹੁੰਦੀ ਹੈ। ਇਹ ਤਾਂ ਸਭ ਔਰਤਾਂ ਹੀ ਜਾਣਦੀਆਂ ਕਿਵੇਂ ਟਾਈਮ ਪਾਸ ਕਰਦੀਆਂ ਨੇ ਆਪਣੇ ਪਰਿਵਾਰ ਦਾ। ਜਦੋਂ ਵੀ ਕੰਮ ਤੋਂ ਥੱਕ ਕੇ ਆਉਂਦਾ ਨਾ ਘਰ ਵਾਲਾ, ਤੇ ਇਹੀ ਮਿਹਣਾ ਮਾਰਦਾ ਹੁੰਦਾ ਵੀ ਤੁਸੀਂ ਤਾਂ ਵਿਹਲੀਆਂ ਰਹਿੰਦੀਆਂ ਗੀਆਂ। ਆਹ ਦੇਖੋ ਬਈ, ਔਰਤਾਂ ਵੀ ਕਿਸੇ ਗੱਲੋਂ ਘੱਟ ਨਹੀਂ ਹੁੰਦੀਆਂ ਤੇ ਇਹ ਵੀ ਬਰੋਬਰ ਮਿਹਨਤ ਕਰਦੀਆਂ ਨੇ, ਹੱਕ ਦੀ ਮਿਹਨਤ ਕਰਦੀਆਂ ਨੇ। ਇਹ ਹੁੰਦੀ ਆ ਬਈ ਖੂਨ ਪਸੀਨੇ ਦੀ ਕਮਾਈ, ਜਿਹੜੀ ਸਾਰਾ ਦਿਨ ਧੁੱਪੇ ਮੱਚ ਕੇ ਫੇਰ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਨਹੀਂ ਹੁੰਦਾ ਤੇ ਫਿਰ ਵੀ ਹੌਸਲਾ ਨਹੀਂ ਹਾਰਦੀਆਂ। ਇਹ ਔਰਤਾਂ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।